ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਭੰਗੜਾ ਪਾ ਕੇ ਉਹਨਾਂ ਦੇ ਸਿਰ ਤੇ ਦਸਤਾਰ ਵੀ ਸਜਾਈ। ਸਾਡੇ ਸ਼ਾਸਤਰੀ ਜੀ ਉਹਨਾਂ ਸਾਹਮਣੇ ਵੀ ਸਟੇਜ ਸਾਂਝੀ ਕੀਤੀ ਅਤੇ ਸਾਡੇ ਜੋ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਹਨਾਂ ਦੇ ਨਾਲ ਵੀ ਭੰਗੜਾ ਸਾਹਮਣੇ ਉਹਨਾਂ ਦੇ ਪਾ ਕੇ ਉਹਨਾਂ ਕੋਲੋਂ ਵੀ ਇਨਾਮ ਹਾਸਿਲ ਕੀਤੇ।
7 ਸਾਲ ਦੀ ਉਮਰ ਸੀ ਜਦੋਂ ਭੰਗੜਾ ਪੈਂਦਾ ਵੇਖਿਆ, ਪਿੰਡਾਂ 'ਚ ਪੈਂਦਾ ਸੀ ਉਦੋਂ ਪਾਕਿਸਤਾਨ। ਅਸੀਂ ਪਾਕਿਸਤਾਨ ਤੋਂ ਇੱਧਰ ਆਏ ਹਾਂ ਤੇ ਸਾਡਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਤੇ ਤਹਿਸੀਲ ਸਾਡੀ ਸ਼ੱਕਰਗੜ੍ਹ ਸੀ ਤੇ ਉੱਥੇ ਪਹਿਲੀ ਵਾਰੀ ਉਹਨਾਂ ਇਲਾਕਿਆਂ 'ਚ ਭੰਗੜਾ ਪੈਂਦਾ ਸੀਗਾ ਤੇ ਮੈਂ ਪਹਿਲੀ ਵਾਰ ਭੰਗੜਾ, ਮੇਰੀ 7 ਸਾਲ ਦੀ ਉਮਰ ਸੀ ਜਦੋਂ ਭੰਗੜਾ ਵੇਖਿਆ ਪਹਿਲੀ।
ਕਮਰੇ 'ਚ ਜੋ ਇਨਾਮ ਲੱਗੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਉਸ ਭੰਗੜੇ ਦੀ ਮਿਹਨਤ ਸਦਕਾ ਇਹਨਾਂ ਨੇ ਹਾਸਲ ਕੀਤੇ ਹਨ।
ਹਫ਼ਤਾ ਕੁ ਵਹਿੰਦਾ ਰਿਹਾ। ਇੱਕ ਦਿਨ ਮੈਂ ਕਿਹਾ ਵੀ ਜਿਹੜੇ ਮੁੰਡੇ ਭੰਗੜਾ ਪਾਉਣ ਡੇ ਨੇ ਤੇ ਇਹਨਾਂ ਵਰਗਾ ਮੈਂ ਵੀ ਪਾ ਲੈਂਦਾ। ਤੇ ਮੈਂ ਉਸ ਜਿਹੜਾ ਸੀ ਅਫਸਰ ਸੀ, ਉਹਨੂੰ ਆਖਿਆ, ਮੈਂ ਸਰ, ਸਾਡੇ ਕੋਲ ਭੰਗੜਾ ਹੈਗਾ ਤੇ ਅਸੀਂ ਭੰਗੜਾ ਇਹ ਨਹੀਂ ਪਾਉਂਦੇ, ਸਾਡੇ ਕੋਲ ਭੰਗੜਾ ਜਿਹੜਾ ਪਿੰਡਾਂ 'ਚ ਭੰਗੜਾ ਪੈਂਦਾ ਉਹ ਹੈ, ਇਹ ਐਟ ਹੋਮ ਹੁੰਦਾ ਇਹਨਾਂ ਦਾ। ਉਹ ਜਿਹੜੇ ਟੀਮਾਂ ਜਾਂਦੀਆਂ ਨੇ, ਉਹਨਾਂ ਨੂੰ ਐਟ ਹੋਮ ਸੱਦਦੇ ਨੇ ਤੇ ਉੱਥੇ ਫਿਰ ਉਹਨਾਂ ਨੂੰ ਮੌਕਾ ਮਿਲਦਾ ਸਾਨੂੰ ਆਪਣੇ ਪੰਜਾਬ ਵੱਲੋਂ ਡਾਂਸ ਕਰਨ ਦਾ। ਤੇ ਪੰਜਾਬ ਦੀ ਜਿਹੜੀ ਸਭ ਤੋਂ ਵਧੀਆ ਪਗੜੀ ਜਿਹੜੀ ਆ, ਉਹ ਨਿਸ਼ਾਨੀ ਸੀ ਪੰਡਿਤ ਜਵਾਹਰ ਪੰਡਤਾਂ ਨੂੰ ਦੇ ਸਿਰ 'ਤੇ ਬੰਨ੍ਹਣ ਦਾ ਮੌਕਾ ਮੈਨੂੰ ਮਿਲਿਆ। ਉਹ ਮੈਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਸਿਰ 'ਤੇ ਪਗੜੀ ਰੱਖੀ ਆਪਣੀ। ਪਿੰਡਾਂ ਦਾ ਭੰਗੜਾ ਓਰੀਜਨਲ ਭੰਗੜਾ ਸੀ ਜਿਹੜਾ ਮੋਟੇ ਮੋਟੇ ਘੁੰਗਰੂ ਤੁਸੀਂ ਵੇਖੇ ਨੇ ਆ।
ਅੱਛਾ, ਇਹ ਜਿਹੜੇ ਘੁੰਗਰੂ ਨੇ, ਇਹ ਭੰਗੜੇ ਵੇਲੇ ਪਾਏ ਜਾਂਦੇ ਸੀ ਉਦੋਂ?
ਹਾਂਜੀ।
ਅੱਛਾ ਜੀ, ਬੜੇ ਭਾਰੇ ਨੇ ਘੁੰਗਰੂ।
ਇਹ ਹਮੇਲ ਕਹਿੰਦੇ ਆ ਨੂੰ, ਇਹ ਬਲਦਾਂ ਦੀ ਮੇਲ ਆ।
ਅੱਛਾ ਜੀ।
ਤੇ ਥੱਲੇ ਗਿੱਟਿਆਂ ਉੱਤੇ ਬੰਨ੍ਹ ਕੇ ਨਾ ਪਰਨਾ ਮੋਟਾ ਪਟਕਾ ਤੇ ਉਹਦੇ ਉੱਤੇ ਇਹ ਘੁੰਗਰੂ ਬੰਨ੍ਹੀ ਦੇ ਨੇ ਤਾਂ ਕਿ ਗਿੱਟੇ ਨਾ ਭੰਨਣ। ਸਿਲੈਕਟ ਹੋ ਕੇ ਪਹਿਲੀ ਵਾਰੀ ਉਹਨਾਂ ਸਾਨੂੰ ਟਰਾਇਲ ਸੱਦਿਆ ਤੇ ਰਿਪਬਲਿਕ ਫੈਸਟੀਵਲ ਵਾਸਤੇ। ਤੇ ਮੇਰੇ ਪਿੰਡ ਦੀ ਟੀਮ ਜਿਹੜੀ ਆ, 32 ਮੁੰਡੇ ਗਏ ਸਾਰੇ, ਤੇ ਮੇਰੇ ਪਿੰਡ 16 ਮੁੰਡੇ ਆ। 16 ਮੁੰਡਿਆਂ 'ਚ ਮੈਂ ਵੀ ਸ਼ਾਮਲ ਸਾਂ ਤੇ ਅਸੀਂ ਉਹ ਪਹਿਲੀ ਵਾਰੀ 1960 'ਚ ਰਿਪਬਲਿਕ ਫੈਸਟੀਵਲ ਦਿੱਲੀ ਗਏ।
ਭੰਗੜੇ ਜਰੀਏ ਕਿੱਥੇ ਕਿੱਥੇ ਜਾ ਆਏ ਹੋ, ਕਿੱਥੇ ਕਿੱਥੇ ਵਿਦੇਸ਼ਾਂ 'ਚ ਘੁੰਮ ਆਏ ਹੋ?
ਹਿੰਦੁਸਤਾਨ ਸਾਰਾ ਹੀ, ਪੂਰਾ ਹਿੰਦੁਸਤਾਨ, Algeria, Croatia, Syria, Iraq, Jordan, Kuwait, Italy ਤੇ ਹੋਰ ਕਈ ਜਿਹੜੇ ਮੁਲਕ ਜਿਹੜੇ ਇੰਗਲੈਂਡ, ਇਹ ਵੀ ਮੈਂ ਜਾ ਆਇਆ।
ਅਗਰ ਸਾਡੇ ਪੰਜਾਬੀ ਲੋਕ ਨਾਚਾਂ ਦੀ ਗੱਲ ਕੀਤੀ ਜਾਵੇ ਤਾਂ ਅਹਿਮ ਗਿੱਧਾ ਤੇ ਭੰਗੜੇ ਨੂੰ ਮੰਨਿਆ ਜਾਂਦਾ ਹੈ। ਕਹਿੰਦੇ ਹਨ ਕਿ ਢੋਲ ਦੀ ਥਾਪ ਪੈਂਦੀ ਹੋਵੇ ਤਾਂ ਭੰਗੜਾ ਪਾਉਣ ਵਾਲਾ ਕਦੀ ਵਾਂਝਾ ਨਹੀਂ ਰਹਿ ਸਕਦਾ, ਉਹਦੇ ਆਪਣੇ ਆਪ ਹੀ ਪੈਰ ਥਿਰਕਣ ਲੱਗ ਪੈਂਦੇ ਹਨ। ਪਰ ਜੇ ਗੱਲ ਕੀਤੀ ਜਾਵੇ ਆਪਣੇ ਇਹਨਾਂ ਲੋਕ ਨਾਚਾਂ ਨੂੰ ਇੰਟਰਨੈਸ਼ਨਲ ਲੈਵਲ 'ਤੇ ਮਸ਼ਹੂਰੀ ਦਿਵਾਉਣ 'ਚ ਕਿਹੜੇ ਕਿਹੜੇ ਲੋਕਾਂ ਦਾ ਸਾਥ ਰਿਹਾ ਹੈ, ਉਹਨਾਂ ਵਿੱਚੋਂ ਹੀ ਇੱਕ ਸ਼ਖਸੀਅਤ ਸਾਡੇ ਨਾਲ ਮੌਜੂਦ ਨੇ, ਮਾਸਟਰ ਹਰਭਜਨ ਸਿੰਘ, ਜੋ ਕਿ ਬਟਾਲਾ ਦੇ ਨਜ਼ਦੀਕੀ ਪਿੰਡ ਖੋਖਰ ਫੌਜੀਆਂ ਦੇ ਰਹਿਣ ਵਾਲੇ ਹਨ। ਆਪਣੇ ਜੀਵਨ ਕਾਲ 'ਚ ਸਿੱਖਿਆ ਮਹਿਕਮੇ 'ਚ ਨੌਕਰੀ ਕੀਤੀ ਤਾਂ ਸਿੱਖਿਆ ਦੇ ਜ਼ਰੀਏ ਵੀ ਕਈ ਨੌਜਵਾਨ ਪੀੜ੍ਹੀ ਨੂੰ ਸਿੱਖਿਅਤ ਕੀਤਾ, ਚੰਗੀ ਸੇਧ ਦਿੱਤੀ ਤੇ ਨਾਲ ਦੀ ਨਾਲ ਹੀ ਇਸ ਭੰਗੜੇ ਦੇ ਵਿੱਚ ਵੀ ਨਾਮ ਕਮਾਇਆ। ਨਾਮ ਇੱਥੋਂ ਤੱਕ ਕਮਾਇਆ ਕਿ ਇਹ ਭੰਗੜਾ ਕੇਵਲ ਆਪਣੇ ਪਿੰਡ ਤੱਕ ਜਾਂ ਬਟਾਲੇ ਤੱਕ ਸੀਮਿਤ ਨਹੀਂ ਰੱਖਿਆ, ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਸਟੇਜਾਂ ਵੀ ਸਾਂਝੀਆਂ ਕੀਤੀਆਂ ਇਸ ਭੰਗੜੇ ਦੇ ਦੁਆਰਾ ਤੇ ਵੱਡੇ ਵੱਡੇ ਇਨਾਮ ਵੀ ਪ੍ਰਾਪਤ ਕੀਤੇ। ਤਸਵੀਰਾਂ ਤੁਹਾਨੂੰ ਮੈਂ ਪਹਿਲਾਂ ਦਿਖਾ ਦਿਆਂ ਕਿ ਇਸ ਕਮਰੇ 'ਚ ਜੋ ਇਨਾਮ ਲੱਗੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਉਸ ਭੰਗੜੇ ਦੀ ਮਿਹਨਤ ਸਦਕਾ ਇਹਨਾਂ ਨੇ ਹਾਸਲ ਕੀਤੇ ਹਨ ਤੇ ਇਸ ਭੰਗੜੇ ਨੂੰ ਵੱਡੇ ਵੱਡੇ ਨਾਮਵਰ ਸ਼ਖਸੀਅਤਾਂ ਦੇ ਸਾਹਮਣੇ ਵੀ ਪਾ ਕੇ ਆਪਣਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਇਸ ਭੰਗੜੇ ਦਾ ਨਾਮ ਵੀ ਰੋਸ਼ਨ ਕੀਤਾ ਹੈ। ਤੇ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਜੋ ਦਿਖਾ ਰਹੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਭੰਗੜਾ ਪਾ ਕੇ ਉਹਨਾਂ ਦੇ ਸਿਰ 'ਤੇ ਦਸਤਾਰ ਵੀ ਸਜਾਈ, ਸਾਡੇ ਸ਼ਾਸਤਰੀ ਜੀ ਉਹਨਾਂ ਸਾਹਮਣੇ ਵੀ ਸਟੇਜ ਸਾਂਝੀ ਕੀਤੀ ਅਤੇ ਸਾਡੇ ਜੋ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਹਨਾਂ ਦੇ ਨਾਲ ਵੀ ਭੰਗੜਾ ਸਾਹਮਣੇ ਉਹਨਾਂ ਦੇ ਪਾ ਕੇ ਉਹਨਾਂ ਕੋਲੋਂ ਵੀ ਇਨਾਮ ਹਾਸਿਲ ਕੀਤੇ। ਕਈ ਨਾਮਵਰ ਸ਼ਖਸੀਅਤਾਂ ਦੇ ਸਾਹਮਣੇ ਭੰਗੜਾ ਪਾਇਆ ਅਤੇ ਜੇ ਗੱਲ ਕੀਤੀ ਜਾਵੇ ਤਾਂ ਕਈ ਟੀਮਾਂ ਭੰਗੜੇ ਦੀਆਂ ਤਿਆਰ ਕੀਤੀਆਂ, ਕਈ ਨੌਜਵਾਨਾਂ ਨੂੰ ਇਸ ਭੰਗੜੇ ਦੇ ਵਿੱਚ ਮੁਹਾਰਤ ਹਾਸਲ ਕਰਵਾਈ। ਜੇ ਕਹਿ ਲਿਆ ਜਾਵਾਂ ਤਾਂ ਇਕੱਲਾ ਭੰਗੜਾ ਹੀ ਨਹੀਂ ਪਾਇਆ, ਭੰਗੜੇ ਨੂੰ ਉਸ ਲੈਵਲ 'ਤੇ ਪਹੁੰਚਾਇਆ ਜਿੱਥੇ ਅੱਜ ਇਸ ਭੰਗੜੇ ਨੂੰ ਲੋਕ ਯਾਦ ਕਰਦੇ ਹਨ, ਚਾਹੇ ਵਿਦੇਸ਼ ਹੋਵੇ ਚਾਹੇ ਦੇਸ਼ ਹੋਵੇ। ਮਾਸਟਰ ਹਰਭਜਨ ਸਿੰਘ ਸਾਡੇ ਨਾਲ ਮੌਜੂਦ ਨੇ। 87 ਸਾਲ ਦੀ ਉਮਰ ਹੋ ਚੁੱਕੀ ਹੈ, ਲੇਕਿਨ ਅਜੇ ਵੀ ਭੰਗੜੇ ਨੂੰ ਯਾਦ ਕਰਦੇ ਹਨ, ਭੰਗੜੇ ਦੇ ਨਾਲ ਜੁੜੇ ਹੋਏ ਹਨ। ਅਜੇ ਵੀ ਨੌਜਵਾਨਾਂ ਨੂੰ ਭੰਗੜਾ ਸਿਖਾਉਣ ਦੇ ਵਿੱਚ ਅੱਗੇ ਰਹਿੰਦੇ ਹਨ, ਯੂਨੀਵਰਸਿਟੀਆਂ 'ਚ ਜਾਂਦੇ ਹਨ, ਉੱਥੇ ਵੀ ਸਟੇਜਾਂ ਸਾਂਝੀਆਂ ਕਰਦੇ ਹਨ। ਗੱਲਬਾਤ ਕਰ ਲੈਂਦੇ ਹਾਂ। ਮਾਸਟਰ ਜੀ, ਸਵਾਗਤ ਹੈ ਜੀ ਤੁਹਾਡਾ Punjab news 'ਤੇ ਜੀ।
ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਦਰਸ਼ਨ ਦਿੱਤੇ ਆ ਕੇ ਇੱਥੇ ਤੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਤੁਹਾਡੇ ਕੋਲ ਗੱਲ ਕਰ ਸਕਾਂ।
ਮਾਸਟਰ ਜੀ, ਕਾਬਲ ਇਸ ਕਰਕੇ ਨਹੀਂ, ਕਾਬਲੀਅਤ ਤੁਹਾਡੇ 'ਚ ਹੈਗੀ ਆ ਤਾਂ ਤੁਹਾਡੇ ਤੱਕ ਪਹੁੰਚੇ ਹਾਂ, ਕਿਉਂਕਿ ਇਸ ਭੰਗੜੇ ਦੇ ਜ਼ਰੀਏ ਜਾਂ ਫਿਰ ਸਿੱਖਿਆ ਖੇਤਰ ਦੇ ਜ਼ਰੀਏ ਜੋ ਕੁਝ ਤੁਸੀਂ ਨਾਮ ਕਮਾਇਆ ਨਾ, ਉਸ ਕਾਬਲੀਅਤ ਨੂੰ ਲੈ ਕੇ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ। ਮੈਨੂੰ ਇੱਕ ਗੱਲ ਸਮਝਾ ਦਿਓ ਕਿ ਭੰਗੜੇ ਨਾਲ ਕਦੋਂ ਸ਼ੁਰੂਆਤ ਹੋਈ, ਭੰਗੜੇ ਨਾਲ ਕਦੋਂ ਸਾਂਝ ਪਈ?
ਇਸ ਤੋਂ ਪਹਿਲਾਂ ਇੱਕ ਸਵਾਲ ਕਰੋ ਕਿ ਪਹਿਲੀ ਵਾਰ ਭੰਗੜਾ ਵੇਖਿਆ ਕਦੋਂ?
ਜੀ ਚਲੋ ਇਹੀ ਦੱਸ ਦਿਓ ਕਿ ਪਹਿਲੀ ਵਾਰ ਭੰਗੜਾ ਵੇਖਿਆ ਕਦੋਂ?
ਮੇਰੀ ਉਮਰ 7 ਸਾਲ ਸੀ, ਐਸੇ ਮੇਰੀ 87 ਸਾਲ ਆ। ਉਦੋਂ ਮੈਂ 7 ਸਾਲ ਦੀ ਉਮਰ ਸੀ ਜਦੋਂ ਭੰਗੜਾ ਪੈਂਦਾ ਵੇਖਿਆ, ਪਿੰਡਾਂ 'ਚ ਪੈਂਦਾ ਸੀ ਉਦੋਂ। ਪਾਕਿਸਤਾਨ, ਅਸੀਂ ਪਾਕਿਸਤਾਨ ਤੋਂ ਇੱਧਰ ਆਏ ਹਾਂ।
ਤੇ ਸਾਡਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਤੇ ਤਹਿਸੀਲ ਸਾਡੀ ਸ਼ੱਕਰਗੜ੍ਹ ਸੀ। ਤੇ ਉੱਥੇ ਪਹਿਲੀ ਵਾਰੀ ਉਹਨਾਂ ਇਲਾਕਿਆਂ 'ਚ ਭੰਗੜਾ ਪੈਂਦਾ ਸੀਗਾ। ਤੇ ਮੈਂ ਪਹਿਲੀ ਵਾਰ ਭੰਗੜਾ, ਮੇਰੀ 7 ਸਾਲ ਉਮਰ ਸੀ ਜਦੋਂ ਭੰਗੜਾ ਵੇਖਿਆ ਪਹਿਲੀ ਵਾਰੀ। ਤੇ ਉਸ ਤੋਂ ਬਾਅਦ ਇੱਧਰ ਆ ਗਏ, ਇੱਧਰ ਅਸੀਂ ਪਿੰਡਾਂ 'ਚ ਭੰਗੜੇ ਪਾਉਂਦੇ ਰਹੇ ਹਾਂ। ਤੇ ਇਸ ਤੋਂ ਬਾਅਦ ਪਤਾ ਲੱਗਾ ਵੀ ਮੈਂ ਆਪਣੇ ਸਕੂਲ 'ਚ ਵੀ ਟੀਮ ਤਿਆਰ ਕੀਤੀ। ਤੇ ਇਸ ਤੋਂ ਪਤਾ ਲੱਗਾ, ਇੱਕ ਵਾਰੀ ਕੈਂਪ ਲੱਗਾ ਇੱਥੇ ਬਟਾਲੇ ਰਿਪਬਲਿਕ ਫੈਸਟੀਵਲ ਦਿੱਲੀ ਵਾਸਤੇ। ਇਹ ਗੱਲ 1960 ਦੀ ਆ, ਬਲਕਿ ਦਸੰਬਰ 1959 ਦੀ। ਕਿਉਂਕਿ ਦਸੰਬਰ 1959 'ਚ ਕੈਂਪ ਲੱਗਾ ਤੇ ਉਹ 26 ਨੂੰ ਅੱਗੇ ਆ ਜਾਂਦੀ ਆ, 26 ਨੂੰ ਅਸੀਂ ਭੰਗੜੇ ਵਾਲਾ ਕੈਂਪ ਲੱਗਾ। ਸਿਰਫ ਉਦੋਂ ਚਾਰ ਟੀਮਾਂ ਸਿਰਫ ਪੰਜਾਬ 'ਚ ਹੁੰਦੀਆਂ, ਸੁਨਾਮ ਦੀ ਤੇ ਲਾਇਲਪੁਰ ਖਾਲਸਾ ਕਾਲਜ ਨਹੀਂ, ਡੀਏਵੀ ਕਾਲਜ ਜਲੰਧਰ ਤੇ ਮਹਿੰਦਰਾ ਕਾਲਜ ਪਟਿਆਲਾ ਤੇ ਖਾਲਸਾ ਕਾਲਜ ਅੰਮ੍ਰਿਤਸਰ। ਇਹ ਚਾਰ ਟੀਮਾਂ ਹੁੰਦੀਆਂ ਹੁਣ ਉਦੋਂ।
ਠੀਕ ਹੈ।
ਤੇ ਇਹਨਾਂ ਦੇ ਨੌਜਵਾਨ ਇੱਥੇ ਗੱਭਰੂ ਆਏ ਤੇ ਮੇਰਾ ਜੀਅ ਕੀਤਾ ਕਿ ਮੈਂ ਵੀ ਜਾ ਕੇ ਭੰਗੜਾ ਵੇਖਾਂ ਉਹਨਾਂ ਦਾ ਕਿੱਦਾਂ, ਵੇਖ ਕੇ ਐਕਸ਼ਨ ਉਹਨਾਂ ਦੇ ਬੱਚਿਆਂ ਨੂੰ ਸਿਖਾਵਾਂਗਾ। ਮੈਂ ਹਫ਼ਤਾ ਕੁ ਵੇਂਹਦਾ ਰਿਹਾ। ਇੱਕ ਦਿਨ ਮੈਂ ਕਿਹਾ ਵੀ ਜਿਹੜੇ ਮੁੰਡੇ ਭੰਗੜਾ ਪਾਉਣ ਡੇ ਨੇ ਤੇ ਇਹਨਾਂ ਵਰਗਾ ਮੈਂ ਵੀ ਪਾ ਲੈਂਦਾ। ਤੇ ਮੈਂ ਉਸ ਜਿਹੜਾ ਸੀ ਅਫਸਰ ਸੀ, ਉਹਨੂੰ ਆਖਿਆ, ਮੈਂ, ਸਰ, ਸਾਡੇ ਕੋਲ ਭੰਗੜਾ ਹੈਗਾ ਤੇ ਅਸੀਂ ਭੰਗੜਾ ਇਹ ਨਹੀਂ ਪਾਉਂਦੇ, ਸਾਡੇ ਕੋਲ ਭੰਗੜਾ ਜਿਹੜਾ ਪਿੰਡਾਂ 'ਚ ਭੰਗੜਾ ਪੈਂਦਾ ਉਹ ਹੈ। ਤੁਹਾਡਾ ਪਿੰਡ ਕਿਹੜਾ? ਮੇਰਾ ਪਿੰਡ ਖੋਖਰ ਫੌਜੀ ਆ। ਅਸੀਂ ਚਲੋ ਅਸੀਂ ਤੁਹਾਡੇ ਕੋਲ ਰਾਤ ਆਵਾਂਗੇ। ਮੈਂ ਤਾਂ ਤਿਆਰੀ ਨਹੀਂ ਕੀਤੀ।
ਫਰਕ ਕੀ ਸੀ ਮਾਸਟਰ ਜੀ ਉਸ ਭੰਗੜੇ 'ਚ ਤੇ ਤੁਹਾਡੇ ਪਿੰਡਾਂ ਵਾਲੇ ਭੰਗੜੇ 'ਚ?
ਉਹ ਪਿੰਡਾਂ ਵਾਲਾ ਭੰਗੜਾ ਓਰੀਜਨਲ ਭੰਗੜਾ ਸੀ, ਜਿਹੜਾ ਮੋਟੇ ਮੋਟੇ ਘੁੰਗਰੂ ਤੁਸੀਂ ਵੇਖੇ ਨੇ ਆ।
ਅੱਛਾ, ਇਹ ਜਿਹੜੇ ਘੁੰਗਰੂ ਨੇ, ਇਹ ਭੰਗੜੇ ਵੇਲੇ ਪਾਏ ਜਾਂਦੇ ਸੀ ਉਦੋਂ?
ਹਾਂਜੀ।
ਮਾਸਟਰ ਜੀ, ਬੜੇ ਭਾਰੇ ਨੇ ਘੁੰਗਰੂ।
ਇਹ ਹਮੇਲ, ਹਮੇਲ ਕਹਿੰਦੇ ਆ ਇਹਨੂੰ, ਇਹ ਬਲਦਾਂ ਦੀ ਮੇਲ ਆ।
ਅੱਛਾ ਜੀ।
ਤੇ ਥੱਲੇ ਗਿੱਟਿਆਂ ਉੱਤੇ ਬੰਨ੍ਹ ਕੇ ਨਾ ਪਰਨਾ ਮੋਟਾ ਪਟਕਾ, ਤੇ ਉਹਦੇ ਉੱਤੇ ਇਹ ਘੁੰਗਰੂ ਬੰਨ੍ਹ ਦਈਦੇ ਨੇ ਤਾਂ ਕਿ ਗਿੱਟੇ ਨਾ ਭੰਨਣ।
ਜੀ। ਠੀਕ।
ਇਹ ਬਹੁਤ ਜ਼ੋਰ, ਭੰਗੜਾ ਜ਼ੋਰ 'ਚ ਪੈਂਦਾ ਤੇ ਜੋ ਜ਼ੋਰ ਵੱਜੇਗਾ ਤਾਂ ਗਿੱਟਾ ਭੱਜਣਾ ਹੀ ਭੱਜਣਾ।
ਜੀ।
ਇਸ ਵਾਸਤੇ ਉੱਤੇ ਥੱਲੇ ਚਾਦਰ ਬੰਨ੍ਹ ਕੇ, ਉੱਤੇ ਇਹ ਬੰਨ੍ਹ ਕੇ, ਚਾਦਰ ਇਹ ਨਹੀਂ ਜਿਹੜੀ ਤੇੜ ਬੰਨ੍ਹੀ ਦੀ ਆ, ਮੋਟਾ ਪਟਕਾ ਬੰਨ੍ਹ ਕੇ ਨਾ ਜਦੋਂ ਗਿੱਟਿਆਂ ਉੱਤੇ, ਵੀ ਉਹ ਗਿੱਟੇ ਭੱਜਣ ਨਾ, ਇਹ ਉਦੋਂ ਬੰਨ੍ਹੀ ਦੀ।
ਠੀਕ।
ਤੇ ਹਾਂ, ਅਸੀਂ ਇਹ ਉਹ ਸਾਨੂੰ ਚਾਹੀਦਾ ਹੀ ਇਹ, ਜਿਹੜੀ ਟੀਮਾਂ ਆਈਆਂ ਨਾ ਬਾਹਰੋਂ, ਉਹ ਕਹਿਣ ਲੱਗੇ ਸਾਨੂੰ ਚਾਹੀਦਾ ਇਹ, ਇਹੋ ਹੀ ਚਾਹੀਦਾ, ਆਹ ਨਹੀਂ ਚਾਹੀਦਾ ਭੰਗੜਾ। ਉਹ ਸਾਡੇ ਬੰਦੇ ਸਿਲੈਕਟ ਹੋ ਗਏ ਪਹਿਲੀ ਵਾਰੀ, ਉਹਨਾਂ ਸਾਨੂੰ ਟਰਾਇਲ ਸੱਦਿਆ ਤੇ ਰਿਪਬਲਿਕ ਫੈਸਟੀਵਲ ਵਾਸਤੇ। ਤੇ ਮੇਰੇ ਪਿੰਡ ਦੀ ਟੀਮ ਜਿਹੜੀ ਹੈ, 32 ਮੁੰਡੇ ਗਏ ਸਾਰੇ, ਤੇ ਮੇਰੇ ਪਿੰਡ 16 ਮੁੰਡੇ ਆਏ। 16 ਮੁੰਡਿਆਂ 'ਚ ਮੈਂ ਵੀ ਸ਼ਾਮਲ ਸਾਂ। ਤੇ ਅਸੀਂ ਉਹ ਪਹਿਲੀ ਵਾਰੀ 1960 'ਚ ਰਿਪਬਲਿਕ ਫੈਸਟੀਵਲ ਦਿੱਲੀ ਗਏ।
ਹਾਂ। ਮਾਸਟਰ ਜੀ, ਇਸ ਭੰਗੜੇ ਜਰੀਏ ਕਿੱਥੇ ਕਿੱਥੇ ਜਾ ਆਏ ਹੋ, ਕਿੱਥੇ ਕਿੱਥੇ ਵਿਦੇਸ਼ਾਂ 'ਚ ਘੁੰਮ ਆਏ ਹੋ?
ਹਿੰਦੁਸਤਾਨ ਸਾਰਾ ਹੀ, ਪੂਰਾ ਹਿੰਦੁਸਤਾਨ, Algeria, Tunisia, Syria, Iraq, Jordan, Kuwait, Italy ਤੇ ਹੋਰ ਕਈ ਜਿਹੜੇ ਮੁਲਕ ਜਿਹੜੇ ਇੰਗਲੈਂਡ, ਇਹ ਵੀ ਮੈਂ ਜਾ ਆਇਆ।
ਰਸ਼ੀਆ ਵੀ ਜਾਏ, ਟੀਮ ਮੇਰੀ ਜਾਈ ਆ ਉੱਥੇ, ਅਲਜੀਰੀਆ, ਟਿਊਨੀਸ਼ੀਆ ਹੋ ਜਾਏਗਾ, ਬੈਲਜੀਅਮ ਵਗੈਰਾ ਸਾਰੇ ਇਸ ਜਾਏ, ਮੇਰੀ ਟੀਮ ਲੈ ਕੇ ਜਾਏ।
ਕੋਈ ਗਿਣਤੀ ਯਾਦ ਆ, ਕਿੰਨੇ ਕੁ ਨੌਜਵਾਨਾਂ ਨੂੰ ਹੁਣ ਤੱਕ ਭੰਗੜਾ ਸਿਖਾ ਚੁੱਕੇ ਹੋ, ਕਿੰਨਿਆਂ ਨੂੰ ਟ੍ਰੇਨਿੰਗ ਦੇ ਚੁੱਕੇ ਹੋ?
ਅੱਜ ਤਾਂ ਸਿਖਾਈ ਜਾਣ ਅਜੇ ਤੱਕ।
ਅੱਛਾ ਜੀ।
ਹੁਣ ਵੇਖ, ਯੂਨੀਵਰਸਿਟੀਆਂ 'ਚ ਜਾਂਦੀ ਟੀਮਾਂ ਜਾਂਦੇ। ਪਹਿਲਾਂ, ਹੁਣ ਮੈਂ ਕੋਚਿੰਗ ਛੱਡਤੀ ਵੈਸੇ।
ਠੀਕ ਹੈ।
ਹੁਣ ਮੈਂ ਇੱਕ ਮੇਰੇ ਪੰਮੀ ਬਾਈ ਹੈ ਨਾ ਆਪਣਾ, ਬੈਸਟ ਭੰਗੜੇ ਕਲਾਕਾਰ ਆ, ਉਹ ਮੇਰੇ ਘਰ ਆਇਆ ਮਿਲਣ ਵਾਸਤੇ ਅਤੇ ਮੇਰੇ ਹੱਥ 'ਚ ਆਹ ਖੁੰਡੀ ਸੀ।
ਹਾਂਜੀ। ਅੱਛਾ ਜੀ।
ਅਤੇ ਮੈਨੂੰ ਕਹਿੰਦਾ, ਮਾਸਟਰ ਜੀ, ਉਹ ਦਿਨ ਕਿੱਥੇ ਗਏ ਜਦੋਂ ਖੁੰਡਾ ਮੋਢੇ ਹੁੰਦਾ ਸੀਗਾ, ਅਤੇ ਆਹ ਹੁਣ ਖੁੰਡੀ ਹੱਥ 'ਚ ਆ ਗਈ ਆ। ਮੈਂ ਵਕਤ ਦੀ ਖੇਡ ਆ, ਆਹ ਖੁੰਡਾ ਵੇਖ ਲਓ ਜਰਾ, ਵੇਖੋ ਤਾਂ ਫੋਟੋ ਉਹਦੇ ਕੋਲ।
ਆਹ ਫੋਟੋਆਂ 'ਚ ਹੈਗਾ, ਮੈਂ ਦੇਖਿਆ।
ਹਾਂ, ਇਹ ਖੁੰਡਾ ਮੋਢੇ ਸੀ ਉਦੋਂ, ਅਤੇ ਹੁਣ ਮੈਂ ਚਲੋ ਵਕਤ ਦੀ ਖੇਡ ਆ, ਸਭ ਕੁਛ ਬਦਲ ਜਾਂਦਾ ਵਕਤ ਨਾਲ।
ਜੀ। ਫਿਰ ਸਿੱਖਿਆ ਦੇ ਖੇਤਰ ਵੱਲ ਕਿੱਦਾਂ ਮੋੜਾ ਪੈ ਗਿਆ?
ਮੈਂ JBT ਟੀਚਰ ਸਾਂ ਅਤੇ JBT ਜੀ ਮਤਲਬ ਤੁਗਲਵਾਲ, SKT high school Tugalwal, ਉੱਥੇ ਮੈਂ JBT ਕੀਤੀ ਸੀ। ਅਤੇ ਪਹਿਲੀ ਵਾਰੀ ਕੁਰੂਕਸ਼ੇਤਰ ਯੂਨੀਵਰਸਿਟੀ ਦਾ ਉਦਘਾਟਨ ਸਿਸਟਮ ਹੋਇਆ ਸੀਗਾ, ਡਾਕਟਰ ਰਾਜਿੰਦਰ ਪ੍ਰਸਾਦ ਨੇ ਕੀਤਾ, ਰਾਸ਼ਟਰਪਤੀ ਨੇ। ਪਹਿਲੀ ਵਾਰੀ ਸਾਨੂੰ ਭੰਗੜਾ ਪਾਉਣ ਦਾ ਉੱਥੇ ਮੌਕਾ ਮਿਲਿਆ। ਇਹ ਗੱਲ ਸਨ 55-56 ਦੀ ਆ।
ਠੀਕ ਹੈ।
ਹਾਂਜੀ,
ਮਤਲਬ ਪਹਿਲੀ ਵਾਰੀ ਉਦੋਂ ਸਟੇਜ ਸਾਂਝੀ ਕੀਤੀ ਭੰਗੜੇ 'ਚ?
ਹਾਂਜੀ, ਉੱਥੇ।
ਠੀਕ ਹੈ।
ਉਸ ਤੋਂ ਬਾਅਦ ਫਿਰ ਚੱਲ ਸੋ ਚੱਲ, ਚੱਲ ਸੋ ਚੱਲ, ਚੱਲ ਸੋ ਚੱਲ ਹੁੰਦੀ ਆ। ਹਾਂ।
ਮਾਸਟਰ ਜੀ, ਮੈਂ ਇੱਕ ਚੀਜ਼ਾਂ ਵੇਖੀਆਂ, ਜਿੱਦਾਂ ਮੈਨੂੰ ਉਹ ਫੋਟੋ ਬਾਰੇ ਸਮਝਾਓ ਜਦੋਂ ਤੁਸੀਂ ਪੰਡਤ ਜਵਾਹਰ ਲਾਲ ਨਹਿਰੂ ਜੀ ਦੇ ਪੱਗ ਬੰਨ੍ਹਦੇ ਪਏ ਹੋ, ਦਸਤਾਰ ਸਜਾਉਂਦੇ ਪਏ।
ਹਾਂਜੀ, ਜਦੋਂ ਰਿਪਬਲਿਕ ਫੈਸਟੀਵਲ ਜਾਈਦਾ ਨਾ ਦਿੱਲੀ, ਅਤੇ VIP ਜੋ ਹੁੰਦੇ ਨੇ, ਉਹ ਤਾਂ ਪ੍ਰਾਈਮ ਮਿਨਿਸਟਰ ਵੱਡਾ ਕਿਹੜਾ ਉੱਥੇ ਹੁੰਦਾ ਜਾਂ ਰਾਸ਼ਟਰਪਤੀ ਹੁੰਦੇ ਨੇ, ਇਹ ਐਟ ਹੋਮ ਹੁੰਦਾ ਇਹਨਾਂ ਦਾ। ਉਹ ਜਿਹੜੇ ਟੀਮਾਂ ਜਾਂਦੀਆਂ ਨੇ, ਉਹਨਾਂ ਨੂੰ ਐਟ ਹੋਮ ਸੱਦਦੇ ਨੇ ਅਤੇ ਉੱਥੇ ਫਿਰ ਉਹਨਾਂ ਨੂੰ ਮੌਕਾ ਮਿਲਦਾ ਸਾਨੂੰ ਆਪਣੇ ਪੰਜਾਬ ਵੱਲੋਂ ਡਾਂਸ ਕਰਨ ਦਾ। ਅਤੇ ਪੰਜਾਬ ਦੀ ਜਿਹੜੀ ਸਭ ਤੋਂ ਵਧੀਆ ਪਗੜੀ ਜਿਹੜੀ ਆ, ਉਹ ਨਿਸ਼ਾਨੀ ਸੀ ਪੰਡਿਤ ਜਵਾਹਰ ਪੰਡਤਾਂ ਨੂੰ ਸਿਰ 'ਤੇ ਬੰਨ੍ਹਣ ਦਾ ਮੌਕਾ ਮੈਨੂੰ ਮਿਲਿਆ। ਉਹ ਮੈਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਸਿਰ 'ਤੇ ਪਗੜੀ ਰੱਖੀ ਆਪਣੀ।
ਇੱਕ ਹੋਰ ਮੈਨੂੰ ਵਾਕਿਆ ਯਾਦ ਆ, ਕਹਿੰਦੇ ਜਦੋਂ ਇੰਦਰਾ ਗਾਂਧੀ ਦੇ ਸਾਹਮਣੇ ਭੰਗੜਾ ਪਾਇਆ ਸੀ ਤੇ ਬੜੀ ਦੂਰ ਰੱਖਿਆ ਗਿਆ ਸੀ ਤੁਹਾਨੂੰ, ਉਹਨਾਂ ਦੇ ਜਿਹੜੇ ਸੁਰੱਖਿਆ ਗਾਰਡ ਸੀ ਜਾਂ ਲੋਕ ਹਨ, ਤੁਹਾਨੂੰ ਲਾਗੇ ਨਹੀਂ ਜਾਣ ਦਿੰਦੇ ਤੇ ਤੁਸੀਂ ਦੂਰੋਂ ਹੀ ਭੰਗੜਾ ਪਾਉਣਾ ਸ਼ੁਰੂ ਕਰਤਾ ਤੇ ਫਿਰ ਇੰਦਰਾ ਗਾਂਧੀ ਨੇ ਤੁਹਾਨੂੰ ਕੋਲ ਸੱਦ ਲਿਆ। ਉਹ ਮੈਨੂੰ ਵਾਕਿਆ ਦੱਸੋ ਸਾਰਾ।
ਨਹੀਂ, ਉਹ ਇਸ ਤਰ੍ਹਾਂ ਗੱਲ ਕੋਈ ਨਹੀਂ ਹੋਈ।
ਜੀ।
ਉਹ ਵੀ ਐਟ ਹੋਮ ਸੀ।
ਜੀ।
ਪ੍ਰਾਈਮ ਮਿਨਿਸਟਰ ਬਾਅਦ ਲਾਲ ਬਹਾਦਰ ਸ਼ਾਸਤਰੀ ਆਏ, ਲਾਲ ਬਹਾਦਰ ਸ਼ਾਸਤਰੀ ਬਾਅਦ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਆਈ।
ਜੀ। ਜੀ। ਜੀ।
ਇੰਦਰਾ ਗਾਂਧੀ ਸਿਰ 'ਤੇ ਪੱਗ ਧਰਨ ਲੱਗੇ ਨਾ ਐਟ ਹੋਮ ਕਿਸੇ ਦਾ, ਅਤੇ ਉਹ ਕਹਿੰਦੀ ਆ ਸਾਡੇ ਅਫਸਰ ਸਰਦਾਰ ਤਰਲੋਚਨ ਸਿੰਘ ਨੇ, ਮਿਨਾਰਟੀ ਕਮਿਸ਼ਨ ਦੇ ਚੇਅਰਮੈਨ ਜਿਹੜੇ ਨੇ, ਇਹ ਸਾਡੇ ਇੰਚਾਰਜ ਸਨ। ਉਹਨਾਂ ਕਿਹਾ ਜੀ, ਇਹ ਪਗੜੀ ਤਾਂ ਸਰਦਾਰੋਂ ਕੇ ਲਈ ਹੈ। ਉਹਨੇ, "Madam, no doubt it is for Sardar only, but you are Sardar of the nation." ਉਹਨੇ ਕਿਹਾ, ਰੱਖੋ ਮੇਰੀ ਪਗੜੀ। ਉਹਨੇ ਪਗੜੀ ਇੰਦਰਾ ਗਾਂਧੀ ਦੇ ਸਿਰ 'ਤੇ ਰੱਖੀ।
ਮੈਂ ਦੇਖੀਆਂ ਤਸਵੀਰਾਂ, ਤੁਸੀਂ ਲਾਲ ਬਹਾਦਰ ਸ਼ਾਸਤਰੀ, ਵੀ.ਕੇ.
ਹਾਂਜੀ,
ਗਿਰੀ, ਪੰਡਤ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਗਿਆਨੀ ਜੈਲ ਸਿੰਘ, ਬੜੇ ਬੜੇ ਮਹਾਨ ਹਸਤੀਆਂ ਦੇ ਨਾਲ ਤੁਸੀਂ ਸਾਹਮਣੇ ਉਹਨਾਂ ਦੇ ਭੰਗੜਾ ਪਾ ਕੇ ਕੋਲ ਖਲੋ ਕੇ ਤਸਵੀਰਾਂ ਖਿਚਵਾਈਆਂ ਨੇ, ਮਾਨ ਸਨਮਾਨ ਤੁਹਾਨੂੰ ਉਹਨਾਂ ਦੇ ਹੱਥੋਂ ਮਿਲਿਆ। ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
I am lucky, lucky enough.
ਜਦੋਂ ਲਾਲ ਬਹਾਦਰ ਸ਼ਾਸਤਰੀ ਉਹਨਾਂ ਦੇ ਘਰ ਗਏ ਨਾ, ਤੇ ਉਹਨੂੰ ਪੱਗ ਰੱਖਣੀ, ਪੰਜਾਬ ਦੀ ਪਗੜੀ ਰੱਖਣ ਲੱਗੇ ਨਾ ਸਿਰ 'ਤੇ, ਉਹ ਕਹਿੰਦਾ, "ਨਹੀਂ ਬਈ, ਹਮ ਤੋ ਖਾਦੀ ਪਹਿਨਤੇ ਹੈਂ।" ਇਸ ਵਾਸਤੇ ਉਹਨਾਂ ਦੇ ਪਗੜੀ ਨਹੀਂ ਰੱਖੀ। ਤੇ ਜਿੰਨੇ ਪ੍ਰਾਈਮ ਮਿਨਿਸਟਰ ਹੋਏ ਨੇ ਅੱਜ ਤੱਕ, ਉਹਨਾਂ ਸਿਰ 'ਤੇ ਮੌਕਾ ਮਿਲਿਆ ਪੰਜਾਬ ਦੀ ਸ਼ਾਨ ਰੱਖਣ ਦਾ। ਜਦੋਂ ਮੈਂ ਜਾਂਦਾ ਰਿਹਾ ਸਟੇਜ 'ਤੇ, ਜਿੱਥੇ ਜਿੱਥੇ ਮੌਕਾ ਮਿਲ ਸਕਦਾ ਤਾਂ ਅਸੀਂ ਅਵੇਲ ਕੀਤਾ।
ਮਾਸਟਰ ਜੀ, ਤੁਸੀਂ ਹਰ ਥਾਂ ਤੇ ਹਰ ਸਟੇਜ ਸਾਂਝੀ ਕੀਤੀ, ਭੰਗੜੇ ਦੀਆਂ ਟੀਮਾਂ ਤਿਆਰ ਕੀਤੀਆਂ, ਖੁਦ ਵੀ ਭੰਗੜਾ ਪਾਇਆ, ਪਰ ਇਹਨਾਂ ਸਾਰਿਆਂ ਵਾਕਿਆਂ ਦੇ ਵਿੱਚ ਕੋਈ ਐਸਾ ਵਾਕਿਆ ਹੋਵੇ ਜਿਹਨੇ ਤੁਹਾਡੇ ਦਿਲ ਨੂੰ ਵੀ ਟੁੰਬਿਆ ਹੋਵੇ ਵੀ ਹਾਂ, ਤੁਹਾਨੂੰ ਵੀ ਮਾਣ ਮਹਿਸੂਸ ਹੋਇਆ ਹੋਵੇ ਕਿ ਯਾਰ ਇਹ ਜ਼ਿੰਦਗੀ ਦਾ ਮੇਰਾ ਵਾਕਿਆ ਵਾ ਜਿਹਨੂੰ ਮੈਂ ਹਾਸਲ ਕਰਨ ਲਈ ਇੰਨੀ ਮਿਹਨਤ ਕੀਤੀ।
ਇੱਕ ਬੜੀ ਵੱਡੀ ਗੱਲ ਹੈ, ਇੰਨਾ ਕਮੈਂਟਸ ਅੱਜ ਤੱਕ ਭੰਗੜੇ ਨੂੰ ਮਿਲੇ ਨਹੀਂ ਗੇ, ਸਾਨੂੰ ਮਿਲੇ ਨੇ। ਅਲਜੀਰੀਆ ਮੁਲਕ ਹੈ ਇੱਕ, ਅਤੇ ਉਹਦੇ ਲਾਗੇ ਮੁਲਕ ਛੋਟਾ ਜਿਹਾ ਟਿਊਨੀਸ਼ੀਆ। ਟਿਊਨੀਸ਼ੀਆ 'ਚ ਵਰਲਡ ਕੰਪੀਟੀਸ਼ਨ ਹੋਇਆ ਸੀਗਾ ਲੋਕ ਨਾਚਾਂ ਦਾ। ਉੱਥੇ 30 ਮੁਲਕ ਗਏ ਸਨ। 30 ਮੁਲਕਾਂ 'ਚੋਂ ਇੰਡੀਆ ਵੀ ਸ਼ਾਮਲ ਸੀ ਅਤੇ ਉਦੋਂ ਇੰਡੀਆ ਦੇ ਵੱਲੋਂ 16 ਆਦਮੀ ਗਏ, ਜੇ ਕਿ ਰਸ਼ੀਆ ਦੇ 100, ਜਰਮਨੀ ਦੇ 100, ਸਵਿਟਜ਼ਰਲੈਂਡ ਦੇ 80, 80 ਘੱਟ ਹੈ ਹੀ ਕਿਸੇ ਦੀ। ਅਤੇ ਇੰਡੀਆ ਦੇ ਗਏ 16, ਅਤੇ 16 'ਚ 6 ਆਂਧਰਾ ਦੇ, ਬਾਕੀ ਰਹਿ ਗਏ 10। 10 'ਚੋਂ ਇੱਕ ਅਫਸਰ ਅਤੇ ਇੱਕ ਢੋਲੀ, ਬਾਕੀ ਰਹਿ ਗਏ 8। ਕਿੱਥੇ 8, ਕਿੱਥੇ 100। ਟਾਈਮ ਕੀ ਸੀ ਉਹ ਕੰਪੀਟੀਸ਼ਨ ਦਾ? ਘੱਟ ਤੋਂ ਘੱਟ 30 ਮਿੰਟ ਅਤੇ ਵੱਧ ਤੋਂ ਵੱਧ 40 ਮਿੰਟ। ਅੱਜ ਕੱਲ੍ਹ ਤੁਸੀਂ ਵੇਖੋ ਕਾਲਜਾਂ 8 ਮਿੰਟ ਦਾ ਟਾਈਮ ਹੈ, 8 ਤੋਂ 10 ਮਿੰਟ ਟਾਈਮ ਹੈ। ਉੱਥੇ ਇੱਕ ਭੰਗੜੇ ਦਾ ਟਾਈਮ ਸੀ ਘੱਟ ਤੋਂ ਘੱਟ 30 ਮਿੰਟ ਅਤੇ ਵੱਧ ਤੋਂ ਵੱਧ 40 ਮਿੰਟ। ਅਸੀਂ ਭੰਗੜਾ 32 ਮਿੰਟ ਪਾਇਆ। ਹੁਣ ਇਹ ਆਹ ਜਿਹੜਾ ਹੁਣ ਅੱਜ ਕੱਲ੍ਹ ਯੂਨੀਵਰਸਿਟੀ ਇਲੈਕਸ਼ਨ ਚੱਲਦੇ ਪਏ ਨੇ ਨਾ, ਕੁਛ ਸਾਨੂੰ ਵਧਾਉਣਾ ਪਿਆ। ਮੈਂ ਫਿਰ ਜੋ ਫੋਕ ਸੀ ਨਾ, ਜੋ ਅਸੀਂ ਆਪਣੇ ਏਰੀਏ 'ਚ ਪਿੰਡਾਂ 'ਚ ਪਾਉਂਦੇ ਰਹੇ ਹਾਂ, ਉਹ ਸਾਰੇ ਐਕਸ਼ਨ ਮੈਂ ਪਾਏ ਵਿੱਚ। ਫਿਰ ਮੈਂ ਇਕੱਲਾ ਤਾਂ ਹੈ ਨਹੀਂ ਸੀ, ਸਾਡੇ ਸਰਦਾਰ ਭਾਗ ਸਿੰਘ ਹੋਰੀ ਉਹ ਸਨ ਇੰਚਾਰਜ, ਸਰਦਾਰ ਤਰਲੋਚਨ ਸਿੰਘ ਮਾਸਟਰ ਚੇਅਰ ਕਮਿਸ਼ਨ ਦੇ, ਇਹ ਸਨ, ਇਹ ਨਹੀਂ ਗਏ। SL Kapoor IAS ਅਫਸਰ ਸੀ, ਉਹ ਸੀ ਸਾਡਾ ਇੰਚਾਰਜ, ਅਤੇ ਹਰਪਾਲ ਟਿਵਾਣਾ ਸਵਰਗੀ, ਸਰਦਾਰ ਭਾਗ ਸਿੰਘ ਸਵਰਗਵਾਸ ਹੋਈ, ਸੁਰਜੀਤ ਗਿੱਲ, ਇਹ ਸਾਰੇ ਅਸੀਂ, ਪ੍ਰਿਤਪਾਲ ਪਾਲੀ, ਸੁਰੇਸ਼ ਚੱਢਾ, ਅਸੀਂ ਸਾਰੇ, ਚੰਨੀ ਤੁਕਲੀਆ ਦੂਰਦਰਸ਼ਨ ਵਾਲਾ ਅਤੇ ਜਸਵੀਰ ਪੰਨੂ, ਇਹ ਸਨ, ਅਸੀਂ ਉਸ ਟੀਮ 'ਚ ਸ਼ਾਮਲ ਸਾਂ। ਜਦੋਂ ਨੱਚ ਕੇ ਹਟੇ ਅਤੇ ਪਹਿਲੀ ਵਾਰੀ ਵੇਖਿਆ ਤੇ ਅੱਧਾ ਘੰਟਾ ਭੰਗੜਾ ਪਾਉਣਾ, ਅਤੇ ਸਭ ਤੋਂ ਲਾਸਟ ਆਈਟਮ ਸਾਡੀ ਸੀ। ਮੈਂ ਅਤੇ ਸਰਦਾਰ ਭਾਗ ਸਿੰਘ ਹੋਰੀ, ਇੱਕ ਬੰਨੇ ਗਠੜੀ ਵਰਦੀ ਉਹਨੇ ਫੜੀ ਆ ਅਤੇ ਇੱਕ ਬੰਨੇ ਗਠੜੀ ਮੈਂ ਫੜੀ ਆ। ਇੱਕ ਹੱਥ 'ਚ ਮੇਰੇ ਖੁੰਡਾ, ਇੱਕ ਹੱਥ 'ਚ ਖੁੰਡਾ ਉਹਨਾਂ ਦੇ। ਸਾਡੇ ਹੱਥ ਵਿਹਲੇ ਨਹੀਂ ਸਨ। ਅਸੀਂ ਜਦੋਂ ਆਪਣੀ ਬੱਸ ਵੱਲ ਜਾ ਰਹੇ ਸਾਂ ਅਤੇ ਸਟੇਜ 'ਤੇ ਬਿਲਕੁਲ ਚੱਲ ਨਹੀਂ ਸੀ ਅਤੇ ਆਡੀਅੰਸ 'ਤੇ ਬਿਲਕੁਲ ਹਨੇਰਾ ਸੀਗਾ। ਅਤੇ ਜਦੋਂ ਮੈਂ ਉੱਥੇ ਗਿਆ ਤਾਂ ਇੱਕ ਮੈਡਮ ਆਈ, ਉਹਨੇ ਉਹਨੂੰ ਆ ਕੇ ਗਲ ਲਾ ਲਿਆ ਅਤੇ ਤਾੜੀ ਬੜੀ ਵੱਜੀ ਅਤੇ ਮੈਂ ਘਬਰਾ ਕੇ ਮੈਂ ਤੋਂ ਗਠੜੀ ਡਿੱਗ ਪਈ। ਮੈਂ ਕਿਹਾ ਕੀ ਭਾਣਾ ਵਰਤ ਗਿਆ।
ਮੇਰਾ ਸਾਹ ਭਾਗ ਸਿੰਘ ਮੈਨੂੰ ਕਹਿੰਦਾ, "ਹੋ, don't bother, you are the hero of the day." ਮੈਂ ਗਰਜ ਹੋ ਗਿਆ। ਬਾਅਦ ਪਤਾ ਲੱਗਾ ਭਈ ਉਹ ਜੋ ਚੇਅਰਮੈਨ ਸੀ ਆਲ ਉੱਥੇ ਵਰਲਡ ਕੰਪੀਟੀਸ਼ਨ ਦਾ, ਉਹਦੀ ਵਾਈਫ ਸੀ। ਤੇ ਉਹਦੇ ਚੇਅਰਮੈਨ ਦੇ ਸ਼ਬਦ ਸਨ, ਆਹ ਗੱਲ ਹੁਣ ਦੱਸਣ ਲੱਗਾ ਵੀ ਪਹਿਲੀ ਵਾਰੀ ਮਰਦ ਮਰਦਾਂ ਵਾਂਗੂ ਨੱਚਦੇ ਮੈਂ ਪਹਿਲੀ ਵਾਰੀ ਵੇਖੇ ਨੇ। ਇਹਦੇ ਕਮੈਂਟਸ ਅਜੇ ਤੱਕ ਨਹੀਂ ਮਿਲੇ ਕਿਸੇ ਨੂੰ। ਭੰਗੜਾ ਕਮੈਂਟਸ ਮਿਲਣੇ ਤੇ ਅੱਠਾਂ ਬੰਦਿਆਂ ਨੂੰ, ਇੱਕ ਵਾਰ 100-100 ਬੰਦਾ, ਮਰਦ ਮਰਦਾਂ ਵਾਂਗੂ ਨੱਚਦੇ ਮੈਂ ਪਹਿਲੀ ਵਾਰੀ ਵੇਖੇ ਨੇ। ਇਹ ਭੰਗੜੇ ਕਮੈਂਟਸ ਬਣੇ।
ਮਾਸਟਰ ਜੀ, ਜਦੋਂ ਉਸ ਵੇਲੇ ਤੁਸੀਂ ਭੰਗੜਾ ਸ਼ੁਰੂ ਕੀਤਾ ਤੇ ਜੇ ਮੈਂ ਪਿੱਛੇ ਪਿਛੋਕੜ 'ਚ ਝਾਤ ਮਾਰਾਂ ਤੇ ਅਸੀਂ ਵੀ ਕਈ ਵਾਰੀ ਗੱਲਾਂ ਸੁਣੀਆਂ ਸੀ ਕਿ ਨੱਚਣ ਤੋਂ ਜਾਂ ਐਕਟਿੰਗ ਕਰਨ ਤੋਂ ਪਰਿਵਾਰ ਵਾਲੇ ਰੋਕਦੇ ਹੁੰਦੇ ਸੀ ਜਾਂ ਟੋਕਦੇ ਹੁੰਦੇ ਸੀ ਕਿ ਇਸ ਪਾਸੇ ਨਾ ਜਾਓ। ਉਸ ਵੇਲੇ ਜਦੋਂ ਤੁਸੀਂ ਭੰਗੜਾ ਸ਼ੁਰੂ ਕੀਤਾ, ਉਸ ਵੇਲੇ ਵੀ ਕੋਈ ਇਸ ਪ੍ਰਕਾਰ ਦੀਆਂ ਮੁਸ਼ਕਲਾਂ ਪਰਿਵਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ, ਸਮਾਜ ਵੱਲੋਂ ਤੁਹਾਡੇ ਸਾਹਮਣੇ ਆਈਆਂ ਕਿ ਯਾਰ ਇਹ ਕੀ ਕਰਦੇ ਪਏ ਭੰਗੜਾ ਕਿਉਂ?
ਕੁਛ ਬੰਦੇ ਉਦੋਂ ਵੀ ਹਨ ਤੇ ਕੁਛ ਬੰਦੇ ਹੁਣ ਵੀ ਹੈਗੇ ਨੇ ਜਿਹੜੇ ਨਹੀਂ ਚੰਗੇ। ਕੁਛ ਉਦੋਂ ਵੀ ਆਏ ਸਨ, ਪਰ ਲੋਕ ਫਿਰ ਵੀ ਨੱਚਦੇ ਨੱਚਦੇ ਰਹੇ, ਭੰਗੜਾ ਪਾਉਂਦੇ ਰਹੇ। ਕੁਝ ਬੰਦੇ ਹੁਣ ਇਸ ਵੇਲੇ ਵੀ ਹੈਗੇ ਨੇ ਵੀ ਇਹ ਕਿਹੜਾ ਕੰਮ ਕਰ ਰਹੇ ਆ। ਕੁਝ ਉਹ ਕੁਛ ਲੋਕ ਆ, ਉਹਨਾਂ ਦੀ ਆਪਣੀ ਤਬੀਅਤ ਹੈ ਤੇ ਜਿਹਨੇ ਜਿਹੜਾ ਕੰਮ ਕਰਨਾ ਉਹ ਆਪ ਕਰੀ ਵੀ ਜਾਂਦੇ ਆ।
ਉਸ ਵੇਲੇ ਦੀ ਨੌਜਵਾਨੀ ਜਿਹੜੀ ਭੰਗੜਾ ਪਾਉਂਦੀ ਸੀ ਜਾਂ ਹੁਣ ਜਿਹੜੀ ਇਸ ਵੇਲੇ ਨੌਜਵਾਨੀ ਭੰਗੜਾ ਸਿੱਖ ਰਹੀ ਆ ਜਾਂ ਪਾ ਰਹੀ ਆ, ਕਿੰਨਾ ਕੁ ਫਰਕ ਸਮਝਦੇ ਹੋ ਉਸ ਵੇਲੇ ਦਾ ਤੇ ਹੁਣ ਦਾ?
ਹੁਣ ਭੰਗੜਾ ਰਹਿ ਗਿਆ ਪੀਟੀ ਟਾਈਪ, ਮਿੰਟਾਂ 'ਚ, 8 ਮਿੰਟ ਸਟੇਜ ਦਾ ਟਾਈਮ ਹੈ। ਉਦੋਂ ਕੋਈ ਟਾਈਮ ਨਹੀਂ ਸੀ। ਪਾਈ ਜਾਓ, ਪਾਈ ਜਾਓ, ਪਾਈ ਜਾਓ, ਸੱਦਾਂ ਲੱਗਣੀਆਂ। ਅੱਜ ਕੱਲ੍ਹ ਸੱਦਾਂ ਬਿਲਕੁਲ ਬੰਦ ਹੋ ਗਈਆਂ। ਭੰਗੜੇ 'ਚ ਸਭ ਤੋਂ ਵੱਧ ਜਿਹੜੀ ਸੱਦ ਜ਼ਰੂਰੀ ਸੀ ਤੇ ਸੱਦਾਂ ਲੱਗਦੀਆਂ ਹਨ ਤਾਂ ਭੰਗੜਾ ਪੈਂਦਾ ਸੀ। ਲੋਕ ਬੋਲੀਆਂ ਪੈਂਦੀਆਂ ਸਨ, ਜੱਗਾ ਟਾਈਪ ਬੋਲੀਆਂ, ਨਾਲ ਪਾਈ ਜਾਣਾ ਤੇ ਨਾਲੇ ਉਹਨਾਂ ਹੌਲੀ ਹੌਲੀ ਤੁਰਿਆ ਜਾਣਾ। ਭੰਗੜਾ ਇੰਨਾ ਫਾਸਟ ਨਹੀਂ ਸੀ ਜਿੰਨਾ ਹੁਣ ਫਾਸਟ ਹੈ। ਹੁਣ ਤਾਂ ਭੰਗੜਾ ਸਾਹੋ ਸਾਹ ਹੀ ਹੋ ਜਾਂਦੇ ਮੁੰਡੇ, 8 ਮਿੰਟਾਂ 'ਚ ਉਹ ਜਸ ਜਾ ਥਾਂ ਜਾ ਪੈਂਦੇ ਨੇ। ਉਹਦਾ ਭੰਗੜਾ ਇੰਨਾ ਤੇਜ਼ ਨਹੀਂ ਸੀ ਹੁੰਦਾ। ਉਹ ਭੰਗੜਾ ਨਾਚ ਸੀ ਲੋਕਾਂ ਵਾਸਤੇ, ਨਾਚ ਸੀ ਲੋਕਾਂ ਲਈ ਨਾਚ ਸੀ, ਲੋਕ ਨੱਚਦੇ ਸਨ। ਹੁਣ ਤਾਂ ਮੁੰਡੇ ਕਾਲਜਾਂ 'ਚ ਰਹਿ ਗਏ ਨੇ, 8 ਮਿੰਟ, 8 ਮਿੰਟ ਟਾਈਮ ਹੈ। ਹਾਂ, ਕੋਈ ਸਮਾਂ ਜਦੋਂ ਵਿਆਹ ਸ਼ਾਦੀ ਲੋਕ ਭੰਗੜਾ ਪਾਉਂਦੇ, ਉਹ ਵੀ ਦਾਰੂ ਪੀ ਕੇ ਪਾਈ ਜਾਂਦੇ, ਜੇ ਨਹੀਂ ਦਾਰੂ ਪੀਂਦੇ ਉਹ ਵੀ ਪਾਈ ਜਾਂਦੇ। ਉਹ ਹੁਣ ਇਹ ਮਾੜੀ ਗੱਲ ਨਹੀਂ ਹੈ, ਖੁਸ਼ੀ ਹੈ, ਖੁਸ਼ੀ ਦਾ ਇਜ਼ਹਾਰ ਕਰਨ ਦਾ ਇੱਕ ਸਾਧਨ ਹੈ।
ਉਦੋਂ ਕੋਈ ਲੱਗਦਾ ਤੁਹਾਨੂੰ ਕਿ ਉਸ ਵੇਲੇ ਕੋਈ ਭੰਗੜੇ ਦੇ ਖਿਲਾਫ ਵੀ ਹੁੰਦੇ ਸੀ ਲੋਕ ਕੁਛ, ਜੇ ਸਾਡੇ ਸਮਾਜ ਦੀ ਗੱਲ ਕੀਤੀ ਜਾਵੇ?
ਹਾਂਜੀ, ਬਹੁਤ ਖਿਲਾਫਤ ਹੋਈ ਸੀ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਕਿਹਨਾਂ ਵੱਲੋਂ ਹੋਈ ਸੀ, ਕਿਉਂਕਿ ਉਹ ਇੱਕ ਧਾਰਮਿਕ ਗੱਲ ਜਿਹੀ ਹੋ ਜਾਂਦੀ ਆ, ਤੇ ਇਸ ਵਾਸਤੇ ਉਦੋਂ ਉਹਨਾਂ ਕਰਕੇ ਜਿਹੜੇ ਉਹਨਾਂ ਅਸਰ ਚੜ੍ਹਾ ਕੇ ਸਨ, ਉਹ ਨਹੀਂ ਵੀ ਪਾਉਂਦੇ ਰਹੇ। ਉਹ ਨਫ਼ਰਤ ਉਦੋਂ ਵੀ ਕਰਦੇ ਸਨ, ਹੁਣ ਵੀ ਕਰਦੇ ਨੇ।
ਕਹਿੰਦੇ ਨੇ ਕਿ ਜਦੋਂ ਜਿਹਨੂੰ ਭੰਗੜਾ ਆਉਂਦਾ ਨਾ ਪਾਉਣਾ, ਜਦੋਂ ਢੋਲ ਦੀ ਥਾਪ ਵੱਜਦੀ ਹੈ ਤੇ ਆਪਣੇ ਆਪ ਉਹਦੇ ਪੈਰ ਜਿਹੜੇ ਥਿਰਕਣ ਲੱਗ ਪੈਂਦੇ ਆ। ਤੁਹਾਡੀ ਤਾਂ ਹੁਣ ਉਮਰ ਹੋ ਗਈ ਆ, ਪਰ ਜੇ ਹੁਣ ਉਮਰ ਦੇ ਹਿਸਾਬ ਨਾਲ ਵੇਖਿਆ ਜਾਵੇ ਕਿਤੇ ਢੋਲ ਵੱਜਦਾ ਹੋਵੇ ਤਾਂ ਹਾਲੇ ਵੀ ਪੈਰ ਥਿਰਕਦੇ ਆ ਮਾਸਟਰ ਹਰਭਜਨ ਸਿੰਘ ਦੇ?
ਉਹ ਤਾਂ ਸਾਰੇ ਜਿਹਨਾਂ ਦੇ ਸਾਹ ਹੈਗੇ ਨੇ ਉਹ ਥਿਰਕਣੇ ਥਿਰਕਣੇ ਨੇ, ਜਿਹਨਾਂ ਸਾਹ ਬਾਕੀ ਨੇ ਉਹ ਥਿਰਕਣੇ ਥਿਰਕਣੇ ਨੇ। ਇੱਕ ਹੋਰ ਬੜੀ, ਪਤਾ ਨਹੀਂ ਮੈਂ ਗੱਲ ਚੰਗੀ ਲੱਗੇ ਜਾਂ ਨਾ ਲੱਗੇ, ਕੱਟ ਦਿਓ, ਇਹ ਨਾ ਗੱਲ ਕਰਿਓ। ਮੈਂ ਜਦੋਂ ਪੜ੍ਹਦਾ ਸੀ ਨਾ, ਜਿੱਥੇ ਮੈਂ ਪੜ੍ਹਦਾ ਸਾਂ ਉੱਥੇ ਮੈਂ ਕੋਰਸ ਕਰਦਾ ਹਾਂ, JBT ਕਰਦਾ ਹਾਂ। ਅਤੇ ਜਦੋਂ ਮੇਰੀ ਸ਼ਾਦੀ ਹੋਈ ਹੈ ਨਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਭੰਗੜਾ ਪਾਉਂਦਾ। ਉਹ ਪਿੰਡ ਇਹੋ ਜਿਹਾ ਪਿੰਡ ਸੀ ਜੋ ਉਹ ਤਾਂ ਉਸ ਪਿੰਡ ਦੀ ਹਾਕੀ ਇੰਡੀਆ ਲੈਵਲ ਦੀ ਮਸ਼ਹੂਰ ਹਾਕੀ ਦੀ ਹੈ। ਅਤੇ ਉਦੋਂ ਬਰਾਤਾਂ ਰਾਤ ਰਹਿੰਦੀਆਂ ਸਨ, ਰਾਤ ਬਰਾਤ ਜਾਣੀ, ਦਿਨੇ ਫੇਰੇ ਹੋਣੇ, ਸ਼ਗਨ ਹੋਣੇ। ਅਤੇ ਉਹਨਾਂ ਨੂੰ ਪਤਾ ਲੱਗਾ ਵੀ ਮੁੰਡਾ ਭੰਗੜਾ ਪਾਉਂਦਾ। ਉਹਨਾਂ ਕਿਹਾ ਕਿ ਸ਼ਰਤ ਲਾ ਤੀ ਇੱਕ ਦੀ ਵੀ ਪਹਿਲਾਂ ਭੰਗੜਾ ਪਾ ਕੇ ਵਿਖਾ ਅਤੇ ਫਿਰ ਲਾਵਾਂ ਫੇਰ ਕਰ।
ਠੀਕ ਹੈ।
ਮੈਂ ਬੜੀ ਅਜੀਬ ਗੱਲ ਸੀ ਇਹ। ਰਾਤ ਰਹੀ ਬਰਾਤ, ਜਿਹੜੇ ਭੰਗੜਾ ਲੱਗੇ ਚਲੇ, ਸਿਰ 'ਤੇ ਸਿਹਰੇ ਬੱਧੇ ਨੇ। ਮੈਂ ਕਿਹਾ ਨਹੀਂ, ਜਨਾਨੀਆਂ ਸਾਰੀਆਂ ਉੱਥੇ ਬਨੇਰੇ 'ਤੇ ਆ ਗਈਆਂ ਵੀ ਭੰਗੜਾ ਵੇਖਣ, ਫਿਰ ਲਾਵਾਂ ਹੋਣੀਆਂ ਨੇ। ਚਲੇ ਲਾਵਾਂ ਚੱਲਿਆ ਤੇ ਭੰਗੜਾ ਪਾਉਣਾ ਪਿਆ ਜੀ।
ਅੱਛਾ, ਠੀਕ ਹੈ।
ਸਿਰ 'ਤੇ ਸਿਹਰੇ ਬੱਧੇ, ਭੰਗੜਾ ਪਾਉਣਾ ਪਿਆ।
ਤੇ ਫਿਰ ਵਿਆਹ ਹੋਇਆ?
ਉਹ ਸ਼ਰਤ ਨਹੀਂ ਵੈਸੇ, ਮਖੌਲ ਕੀਤਾ ਉਹਨਾਂ ਨੇ, ਸ਼ਰਤ ਨਹੀਂ ਸੀ ਕੋਈ ਵੀ ਆਹ ਤੇ ਭੰਗੜਾ ਪਾਉਣਾ। ਮਤਲਬ ਇਸ ਤਰ੍ਹਾਂ ਕਈ ਹੋਈ ਆ ਤੇ ਅਜੀਬ ਗੱਲਾਂ ਹੁੰਦੀਆਂ ਰਹੀਆਂ ਨੇ।
ਮਾਸਟਰ ਜੀ, ਜ਼ਿੰਦਗੀ ਤੁਸੀਂ ਹੰਢਾਈ ਆ, ਬੜੇ ਉਤਰਾਅ ਚੜ੍ਹਾਅ ਵੇਖੇ, ਨਾਮ ਕਮਾਇਆ ਭੰਗੜੇ 'ਚ ਵੀ, ਨਾਮ ਕਮਾਇਆ ਸਿੱਖਿਆ ਦੇ ਖੇਤਰ 'ਚ ਵੀ, ਬੱਚਿਆਂ ਨੂੰ ਵੀ ਸਿੱਖਿਆ ਦਿੰਦੇ ਰਹੇ। ਕੋਈ ਗੱਲ ਐਸੀ ਹੈਗੀ ਮਨ 'ਚ ਜਿਹੜੀ ਹਾਲੇ ਵੀ ਲੱਗਦੀ ਹੋਵੇ ਵੀ ਯਾਰ ਆਹ ਮੇਰੇ ਕੋਲ ਪੂਰੀ ਨਹੀਂ ਹੋਈ, ਇਹ ਵੀ ਮੈਂ ਕਰਨਾ ਚਾਹੁੰਦਾ ਸੀ?
ਇਨਸਾਨ ਦੀ ਮਨਸ਼ਾ ਕਦੀ ਨਹੀਂ ਪੂਰੀ ਹੋਈ। ਸਦਾ ਕੋਈ ਚਾਹੁੰਦਾ ਹੈ ਮੈਂ ਵੀ ਕਰ ਲੈਂਦਾ, ਆਹ ਵੀ ਕਰ ਲੈਂਦਾ, ਆਹ ਵੀ ਕਰ ਲੈਂਦਾ, ਲੇਕਿਨ ਲਿਮਟ ਹੁੰਦੀ ਹੈ, ਟਾਈਮ ਹੁੰਦਾ ਇੱਕ, ਉਮਰ ਹੁੰਦੀ ਹੈ, ਆਹ ਕਰ ਸਕਦੇ ਜਾਂ ਨਹੀਂ ਕਰ ਸਕਦਾ। ਖਾਹਿਸ਼ਾਂ ਆਦਮੀ ਕਦੀ ਪੂਰੀ ਨਹੀਂ ਹੋਈ। ਕੋਈ ਕਰਮਾਂ ਵਾਲੀ ਹੈ ਜਿਹਦੀ ਆਹ ਖਾਹਿਸ਼ ਪੂਰੀ ਹੁੰਦੀ, ਮੈਂ ਉਹ ਵੀ ਕਰ ਲੈਂਦਾ, ਉਹ ਵੀ ਕਰ ਲੈਂਦਾ। ਜੋ ਹੈ ਸੱਚੇ ਪਾਤਸ਼ਾਹ ਨੇ ਜਿੰਨਾ ਬਖਸ਼ਿਆ ਸੀ ਉਹ ਕੀਤਾ। ਹੁਣ ਐਸੀ ਗੱਲ ਕੋਈ ਨਹੀਂ। ਹੁਣ ਬੱਚੇ ਆਪਣੇ ਸਾਹਮਣੇ ਲੱਗੇ ਨੇ, ਮੇਰੇ ਨਾਲ ਵੀ ਠੀਕ ਹੈ, ਨੌਕਰੀ ਪੇਸ਼ਾ ਵੀ ਕਰਦੀ, ਅਸੀਂ ਦੋਵੇਂ ਨੌਕਰੀ ਕਰਦੇ ਰਹੇ। ਹੁਣ ਬੱਚੇ ਬਾਹਰ ਚਲੇ ਗਏ ਨੇ। ਬਸ ਕਿਰਪਾ ਮਹਾਰਾਜ ਦਾ।
ਆਪਣੀ ਸਮਝ ਮੁਤਾਬਕ, ਆਪਣੀ ਸੋਚ ਮੁਤਾਬਕ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਜਿਹੜੀ ਭੰਗੜੇ ਨਾਲ ਜੁੜੀ ਹੈ ਜਾਂ ਫਿਰ ਕਿਸੇ ਹੋਰ ਕਾਰੋਬਾਰ 'ਚ ਜੁੜੀ ਹੋਈ ਹੈ ਜਾਂ ਫਿਰ ਆਪਣੀ ਸਿਹਤ ਤੋਂ ਭਟਕਦੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸਿਹਤ ਹੀ ਸਭ ਕੁਛ ਹੈ, ਜੇ ਸਿਹਤ ਨਹੀਂ ਤਾਂ ਕੁਛ ਵੀ ਨਹੀਂ। ਮੈਂ ਇਹ ਬੇਨਤੀ ਇਹੀ ਆ ਨੌਜਵਾਨਾਂ ਨੂੰ ਕਿ ਚਿੱਟੇ ਬਣੋ, ਚਿੱਟਾ ਖਾਓ ਨਾ।
ਅਮਲ ਕੋਈ ਜਿਹੜਾ ਜ਼ਿੰਦਗੀ ਲੈ ਕੇ ਬਹਿ ਜਾਂਦਾ ਜੀ। ਅਮਲ ਕੋਈ ਵੀ ਕੰਮ ਜਿਹੜਾ, ਜੇ ਇੱਕ ਅਮਲ ਹੈ ਤਾਂ ਚੰਗੇ ਕੰਮ ਨਾਲ ਅਮਲ ਕਰੋ। ਕਬੱਡੀ ਖੇਡੋ, ਘੋਲ, ਰੱਸਾ ਕੱਸ਼ੀ ਹੈ, ਭਾਰ ਚੁੱਕਣਾ, ਦੌੜਨਾ, ਐਥਲੀਟ ਬਣੋ। ਬੜੇ ਬੜੇ ਤਕੜੇ ਹੀਰੇ ਹੋਏ ਨੇ ਸਾਡੇ। ਮਿਲਖਾ ਸਿੰਘ, ਆਹ ਤਾਂ ਸਮਝ ਲਓ, ਮਿਲਖਾ ਸਿੰਘ ਫੋਟੋ ਇੱਥੋਂ ਵੇਖੀ ਮੇਰੇ ਨਾਲ। ਫਲਾਈਂਗ ਸਿੱਖ ਕਹਿੰਦੇ ਨੇ, ਫਲਾਈਂਗ ਸਿੱਖ ਇਹੋ ਹੀ ਬਣੇ। ਅਜੇ ਵੀ ਬੜੇ ਹਾਕੀ ਸਾਡੀ ਕਿੱਥੇ ਤੋਂ ਕਿੱਥੇ ਚੱਲ ਗਈ ਹੈ। ਹਾਕੀ 'ਚ ਟੌਪ ਹੁੰਦੇ ਸਾਂ ਅਸੀਂ। ਹੁਣ ਵੀ ਅਸ ਮੁੰਡੇ ਬਹੁਤ ਹਾਕੀ ਦੇ ਵਧੀਆ ਨਿਕਲਣ ਡਏ ਨੇ। ਬਹੁਤ ਸੋ ਟੀਮਾਂ ਸਾਡੇ ਜਿਹੜੀਆਂ ਟੀਮਾਂ ਨੇ, ਉਹ ਬਹੁਤ ਵਧੀਆ ਨੇ, ਨਿਕਲਣਾ ਚਾਹੀਦਾ ਲੋਕਾਂ। ਉਹ ਤਾਂ ਮੱਖੀ ਨਹੀਂ ਮਾਰਨੀ, ਮੱਖੀ ਤੇ ਮੱਖੀ ਨਾ ਮਾਰੋ, ਆਪਣੇ ਹੀਰੋ ਆਪ ਬਣੋ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਮਾਸਟਰ ਹਰਭਜਨ ਸਿੰਘ, ਜਿਨ੍ਹਾਂ ਨੇ ਸਿੱਖਿਆ ਦੇ ਖੇਤਰ 'ਚ ਤਾਂ ਨਾਮਣਾ ਖੱਟਿਆ ਹੀ, ਨਾਲ ਦੀ ਨਾਲ ਭੰਗੜੇ ਨੂੰ ਵੀ ਉਸ ਲੈਵਲ ਤੱਕ ਪਹੁੰਚਾਇਆ ਜਿੱਥੇ ਇਸ ਵੇਲੇ ਅਸੀਂ ਦੇਖਦੇ ਹਾਂ ਕਿ ਦੇਸ਼ਾਂ ਵਿਦੇਸ਼ਾਂ 'ਚ ਭੰਗੜਾ ਜਿਹੜਾ ਹੈ ਉਹ ਸਾਡਾ ਮਸ਼ਹੂਰ ਹੈ। ਭੰਗੜੇ ਦੇ ਖੇਤਰ ਦੇ ਵਿੱਚ ਰਹਿ ਕੇ ਕਈ ਟੀਮਾਂ ਤਿਆਰ ਕੀਤੀਆਂ, ਕਈ ਨੌਜਵਾਨਾਂ ਨੂੰ ਭੰਗੜਾ ਸਿਖਾਇਆ, ਵੱਡੇ ਵੱਡੇ ਇਨਾਮ ਜਿੱਤੇ, ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਸਾਹਮਣੇ ਭੰਗੜਾ ਪਾ ਕੇ ਉਹਨਾਂ ਦੇ ਹੱਥੋਂ ਵੀ ਸਨਮਾਨ ਲਏ। ਤਾਂ ਹੁਣ ਕਹਿੰਦੇ ਹਨ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਵੀ ਆਪਣੇ ਹੀਰੋ ਆਪ ਬਣਨਾ ਚਾਹੀਦਾ ਹੈ, ਮਿਹਨਤ ਕਰਨੀ ਚਾਹੀਦੀ ਹੈ, ਚੰਗੇ ਰਾਹ 'ਤੇ ਚੱਲਦਿਆਂ ਹੋਇਆਂ ਆਪਣੇ ਭਵਿੱਖ ਨੂੰ ਤੇ ਆਪਣੇ ਪੰਜਾਬ ਦੇ ਭਵਿੱਖ ਨੂੰ ਸਵਾਰਨਾ ਚਾਹੀਦਾ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ, ਪਿੰਡ ਖੋਖਰ ਫੌਜੀਆਂ।